ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ punjab facts ਉੱਤੇ। ਗੱਲਬਾਤ ਕਰਾਂਗੇ 50 ਰੁਪਏ ਤਨਖਾਹ ਲੈਣ ਵਾਲੇ ਮੋਹਨ ਸਿੰਘ ਕਿਵੇਂ ਦੁਨੀਆ ਭਰ ਦੇ ਵਿੱਚ 35 ਲਗਜ਼ਰੀ ਹੋਟਲਾਂ ਦੇ ਮਾਲਕ ਬਣੇ। ਸੋ ਦੋਸਤੋ, ਵੀਡੀਓ ਬੜੀ ਦਿਲਚਸਪ ਹੈ, ਸਾਰੀ ਸੁਣਿਓ ਧਿਆਨ ਨਾਲ। ਹਾਂਜੀ, 10 ਫੁੱਟ ਚੌੜਾ ਤੇ ਓਨਾ ਹੀ ਲੰਬਾ ਮਕਾਨ ਮੋਹਨ ਸਿੰਘ ਓਬਰਾਏ ਨੂੰ ਬਰਤਾਨਵੀ ਭਾਰਤ ਦੀ ਗਰਮੀਆਂ ਦੀ ਰਾਜਧਾਨੀ ਸ਼ਿਮਲਾ ਇਹਦੇ ਇੱਕ ਹੋਟਲ 'ਚ ਨੌਕਰੀ ਦੇ ਦੌਰਾਨ ਮਿਲਿਆ ਸੀ। ਦੀ ਸੇਸਲ ਨਾਂ ਦੇ ਹੋਟਲ 'ਚ ਉਹਨਾਂ ਦਾ ਕੰਮ ਕੋਲੇ ਦਾ ਹਿਸਾਬ ਰੱਖਣਾ ਹੁੰਦਾ ਸੀ। ਉਹਨਾਂ ਨੂੰ ਮਕਾਨ ਵੀ ਉਸ ਪਹਾੜੀ ਦੇ ਬੇਹੱਦ ਹੇਠਲੇ ਹਿੱਸੇ 'ਚ ਦਿੱਤਾ ਗਿਆ ਸੀ ਜਿਸ ਤੇ ਇਹ ਸ਼ਾਨਦਾਰ ਹੋਟਲ ਸੀਗਾ। ਇਹ ਪਹਾੜੀ ਉਹ ਦਿਨ 'ਚ ਦੋ ਵਾਰੀ ਚੜ੍ਹਦੇ ਸੀ, ਇੱਕ ਵਾਰੀ ਸਵੇਰੇ ਕੰਮ ਤੇ ਆਉਂਦੇ ਹੋਏ ਤੇ ਦੁਪਹਿਰ ਨੂੰ ਆਪਣੀ ਪਤਨੀ ਈਸ਼ਰਾਨ ਦੇਵੀ ਦੇ ਹੱਥਾਂ ਦਾ ਬਣਿਆ ਹੋਇਆ ਸਾਦਾ ਖਾਣਾ ਖਾ ਕੇ ਵਾਪਸ ਆਉਂਦੇ ਸੀ। ਉਹਨਾਂ ਦੀ ਤਨਖਾਹ 50 ਰੁਪਈਏ ਸੀ, ਜਾਣੀ ਇਸ ਰਕਮ ਤੋਂ ਦੁੱਗਣੇ ਰੁਪਏ ਜੋ ਉਹਨਾਂ ਦੀ ਮਾਂ ਭਾਗਵੰਤੀ ਨੇ ਸੰਨ 1922 ਚ ਜੇਹਲਮ, ਜੋ ਕਿ ਹੁਣ ਪਾਕਿਸਤਾਨੀ punjab 'ਚ ਚਕਵਾਲ ਹੈ, ਇਹਦੇ ਕਸਬੇ ਬਹਿਬਨ ਤੋਂ ਤੁਰਨ ਵੇਲੇ ਉਹਨਾਂ ਨੂੰ ਦਿੱਤੇ ਸੀ। ਮੋਹਨ ਸਿੰਘ ਨੂੰ ਉਦੋਂ 6 ਸਾਲਾਂ ਦੇ ਸਨ ਮੋਹਨ ਸਿੰਘ, ਜਦੋਂ ਉਹਨਾਂ ਦੇ ਪਿਤਾ ਠੇਕੇਦਾਰ ਅਤਰ singh ਦੀ ਮੌਤ ਹੋ ਗਈ ਸੀ। ਪੱਤਰਕਾਰ ਬਾਚੀ ਕਰਕਰੀਆ ਇਹ ਲਿਖਦਾ, ਕਹਿੰਦਾ ਉਹਨਾਂ ਦੀ ਮਾਂ ਉਦੋਂ ਸਿਰਫ 16 ਸਾਲ ਦੇ ਸਨ ਜਦੋਂ ਉਹ ਮਿਹਣਿਆਂ ਤੋਂ ਤੰਗ ਆ ਕੇ ਇੱਕ ਰਾਤ ਆਪਣੇ ਦੁੱਧ ਪੀਂਦੇ ਪੁੱਤ ਨੂੰ ਚੁੱਕ ਕੇ 12 ਕਿਲੋਮੀਟਰ ਪੈਦਲ ਤੁਰ ਕੇ ਆਪਣੇ ਪੇਕੇ ਚਲੀ ਗਈ। ਪਿੰਡ ਵਿੱਚ ਸ਼ੁਰੂਆਤੀ ਸਿੱਖਿਆ ਤੋਂ ਬਾਅਦ ਮੋਹਨ ਸਿੰਘ ਨੇ ਰਾਵਲਪਿੰਡੀ ਤੋਂ 10ਵੀਂ ਪਾਸ ਕੀਤੀ। ਫਿਰ ਆਰਥਿਕ ਤੰਗੀ ਕਾਰਨ ਉਹਨਾਂ ਨੇ ਲਾਹੌਰ 'ਚ ਪੜ੍ਹਾਈ ਉਹਨਾਂ ਨੂੰ ਛੱਡਣੀ ਪਈ। ਕਿਸੇ ਨੌਕਰੀ ਤੇ ਲੱਗਣ ਲਈ ਉਹਨਾਂ ਦੀ ਪੜ੍ਹਾਈ ਘੱਟ ਸੀ। ਉਹ ਇੱਕ ਦੋਸਤ ਦੇ ਕਹਿਣ ਤੇ amritsar 'ਚ ਉਹਨਾਂ ਦੇ ਨਾਲ ਰਹੇ ਅਤੇ ਸ਼ਾਰਟ ਹੈਂਡ ਅਤੇ ਟਾਈਪਿੰਗ ਦਾ ਕੋਰਸ ਕੀਤਾ। ਫਿਰ ਵੀ ਉਹਨਾਂ ਨੂੰ ਕੋਈ ਕੰਮ ਨਾ ਮਿਲਿਆ। ਉਹਨਾਂ ਦੇ ਚਾਚੇ ਨੇ ਲਾਹੌਰ 'ਚ ਆਪਣੀ ਜੁੱਤੀਆਂ ਦੀ ਫੈਕਟਰੀ 'ਚ ਉਹਨਾਂ ਨੂੰ ਨੌਕਰੀ ਦੇ ਦਿੱਤੀ, ਪਰ ਛੇਤੀ ਉਹ ਪੈਸਿਆਂ ਦੀ ਕਮੀ ਕਾਰਨ ਫੈਕਟਰੀ ਬੰਦ ਹੋ ਗਈ ਤੇ ਮੋਹਨ ਸਿੰਘ ਆਪਣੇ ਪਿੰਡ ਪਰਤਣ ਲਈ ਮਜਬੂਰ ਹੋ ਗਏ। ਉੱਥੇ ਹੀ ਅਸ਼ਨਾਕ ਰਾਏ ਦੀ ਧੀ ਈਸ਼ਰਾਨ ਦੇਵੀ ਨਾਲ ਉਹਨਾਂ ਦਾ ਵਿਆਹ ਹੋ ਗਿਆ। ਉਹਨਾਂ ਨੇ ਵਿਆਹ ਤੋਂ ਬਾਅਦ ਦੇ ਦਿਨ ਸਰਗੋਧਾ 'ਚ ਆਪਣੇ ਸਾਲੇ ਕੋਲ ਕਰੀਬੀ ਗੁਜ਼ਾਰੇ। ਉਹ ਘਰ ਬਹਿਬਨ ਪਾਸ ਆਏ ਤਾਂ ਉੱਥੇ ਪਲੇਗ ਦੀ ਮਹਾਮਾਰੀ ਫੈਲ ਗਈ। ਜਦ ਆਪਣੇ ਬਹਿਬਨ ਆਏ, ਉਹਨਾਂ ਦੀ ਮਾਂ ਨੇ ਸਰਗੋਧਾ ਵਾਪਸ ਜਾਣ ਦੀ ਸਲਾਹ ਦੇ ਦਿੱਤੀ, ਪਰ ਉਹਨਾਂ ਦਿਨਾਂ 'ਚ ਇੱਕ ਸਰਕਾਰੀ ਦਫ਼ਤਰ ਵਿੱਚ ਜੂਨੀਅਰ ਕਲਰਕ ਦੀ ਨੌਕਰੀ ਲਈ ਸਥਾਨਕ ਅਖਬਾਰ ਵਿੱਚ ਇਸ਼ਤਿਹਾਰ ਦੇਖਿਆ। ਉਹ ਜੇਬ ਵਿੱਚ ਮਾਂ ਦੇ ਦਿੱਤੇ 25 ਰੁਪਈਏ ਲੈ ਕੇ ਨੌਕਰੀ ਲਈ ਇਮਤਿਹਾਨ ਦੇਣ ਕੋਈ 375 ਕਿਲੋਮੀਟਰ ਦੂਰ ਸ਼ਿਮਲਾ ਪਹੁੰਚ ਗਿਆ। ਮੋਹਨ ਸਿੰਘ ਮੁਤਾਬਕ ਉਹ ਇਸ ਇਮਤਿਹਾਨ 'ਚ ਫੇਲ ਹੋਣ ਦੇ ਬਾਅਦ ਇੱਕ ਦਿਨ ਨਿਰਾਸ਼ ਹੋ ਕੇ ਹੋਟਲ ਦੀ ਸੇਸਲ ਕੋਲੋਂ ਲੰਘੇ ਤਾਂ ਅਚਾਨਕ ਅੰਦਰ ਜਾ ਕੇ ਕਿਸਮਤ ਅਜਮਾਉਣ ਦੀ ਇੱਛਾ ਪੈਦਾ ਹੋਈ। ਤਾਂ ਐਸੋਸੀਏਟਡ ਹੋਟਲ ਆਫ ਇੰਡੀਆ ਦੀ ਮਾਲਕੀ ਵਾਲੇ ਇਸ ਉੱਚ ਪੱਧਰ ਦੇ ਹੋਟਲ ਦੇ ਮੈਨੇਜਰ ਇੱਕ ਮਿਹਰਬਾਨ ਅੰਗਰੇਜ਼ ਸਨ। ਉਹਨਾਂ ਦਾ ਨਾਂ ਡਬਲਿਊ ਗਰੂਵ ਇਹ ਸੀ। ਉਹਨਾਂ ਨੇ ਕਹਿੰਦਾ ਮੈਨੂੰ 40 ਰੁਪਏ ਮਹੀਨੇ ਤੇ ਬਿਲਿੰਗ ਕਲਰਕ ਰੱਖ ਲਿਆ। ਛੇਤੀ ਉਹ ਮੇਰੀ ਤਨਖਾਹ ਕਹਿੰਦਾ 50 ਰੁਪਏ ਕਰ ਦਿੱਤੀ ਗਈ। ਪਤਨੀ ਵੀ ਸ਼ਿਮਲਾ ਆ ਗਈ ਤਾਂ ਅਸੀਂ ਆਪਣੇ ਖਸਤਾ ਹਾਲ ਘਰ 'ਚ ਰਹਿਣ ਲੱਗੇ। ਖੁਦ ਹੀ ਦੀਵਾਰਾਂ ਤੇ ਸਫੈਦੀ ਕੀਤੀ, ਜਿਹਦੇ ਨਾਲ ਹੱਥਾਂ 'ਚ ਛਾਲੇ ਪੈ ਗਏ, ਪਰ ਅਸੀਂ ਸ਼ੁਕਰਗੁਜ਼ਾਰ ਸੀ ਕਿ ਸਾਡੇ ਸਿਰਾਂ ਤੇ ਛੱਤ ਤਾਂ ਹੈ। ਆਪਣੇ ਜੀਵਨ ਦੀਆਂ ਇਹ ਸਭ ਗੱਲਾਂ ਮੋਹਨ ਸਿੰਘ ਓਬਰਾਏ ਨੇ ਸੰਨ 1982 'ਚ ਖੋਜਾਰਥੀ ਗੀਤਾ ਪਿਰਾਮਲ ਨਾਲ ਸਾਂਝੀਆਂ ਕੀਤੀਆਂ ਸੀ। ਸੇਸਲ ਹੋਟਲ ਦਾ ਪ੍ਰਬੰਧਕੀ ਢਾਂਚਾ ਬਦਲਿਆ ਤਾਂ ਅਰਨੈਸਟ ਕਲਰਕ ਮੈਨੇਜਰ ਬਣ ਗਏ। ਕਹਿੰਦਾ ਮੈਂ ਸਟੈਨੋਗ੍ਰਾਫੀ ਜਾਣਦਾ ਸੀ, ਮੋਹਨ ਸਿੰਘ ਕਹਿੰਦਾ, ਤਾਂ ਕਲਰਕ ਨੇ ਮੈਨੂੰ ਕੈਸ਼ੀਅਰ ਅਤੇ ਸਟੈਨੋਗ੍ਰਾਫਰ ਦਾ ਅਹੁਦਾ ਦੇ ਦਿੱਤਾ। ਇੱਕ ਦਿਨ ਪੰਡਤ ਮੋਤੀ ਲਾਲ ਨਹਿਰੂ ਸੇਸਲ ਹੋਟਲ ਮਾ ਠਹਿਰੇ। ਉਦੋਂ ਉਹ ਸਵਰਾਜ ਪਾਰਟੀ ਦੇ ਨੇਤਾ ਸਨ। ਪੰਡਤ ਜੀ ਨੂੰ ਇੱਕ ਮਹੱਤਵਪੂਰਨ ਰਿਪੋਰਟ ਜਲਦੀ ਅਤੇ ਸਾਵਧਾਨੀ ਨਾਲ ਟਾਈਪ ਕਰਵਾਉਣੀ ਸੀ। ਕਹਿੰਦਾ ਮੈਂ ਸਾਰੀ ਰਾਤ ਜਾਗ ਕੇ ਉਹ ਰਿਪੋਰਟ ਪੂਰੀ ਕੀਤੀ ਤੇ ਅਗਲੀ ਸਵੇਰ ਉਹਨਾਂ ਨੂੰ ਦੇ ਦਿੱਤੀ ਤਾਂ ਉਹਨਾਂ ਨੇ 100 ਰੁਪਈਏ ਦਾ ਨੋਟ ਕੱਢ ਕੇ ਧੰਨਵਾਦ ਕਹਿ ਕੇ ਮੈਨੂੰ ਦਿੱਤਾ। ਮੇਰੀਆਂ ਅੱਖਾਂ 'ਚ ਕਹਿੰਦਾ ਹੰਝੂ ਆ ਗਏ ਤੇ ਮੈਂ ਜਲਦੀ ਨਾਲ ਕਮਰੇ ਤੋਂ ਨਿਕਲ ਗਿਆ। 100 ਰੁਪਇਆ ਜਿਹਨੂੰ ਦੌਲਤਮੰਦ ਸੁੱਟ ਦਿੰਦੇ ਨੇ, ਮੇਰੇ ਲਈ ਬਹੁਤ ਕੁਝ ਸੀ। ਇਹ ਪੈਸੇ ਇੰਨੇ ਜ਼ਿਆਦਾ ਸਨ ਕਿ ਮੈਂ ਪਤਨੀ ਲਈ ਘੜੀ, ਬੱਚੇ ਲਈ ਕੱਪੜੇ ਤੇ ਆਪਣੇ ਲਈ ਬਰਸਾਤੀ ਕੋਟ ਖਰੀਦਿਆ। ਸ਼ਿਮਲਾ ਦਾ ਕਾਰਲਟਨ ਹੋਟਲ। ਕਲਾਰਕ ਦਾ ਐਸੋਸੀਏਟ ਹੋਟਲਜ਼ ਆਫ ਇੰਡੀਆ ਨਾਲ ਸਮਝੌਤਾ ਖਤਮ ਹੋਇਆ ਤਾਂ ਉਹਨਾਂ ਨੇ ਦਿੱਲੀ ਕਲੱਬ ਲਈ ਕੇਟਰਿੰਗ ਦਾ ਠੇਕਾ ਲੈ ਲਿਆ। ਮੋਹਨ ਸਿੰਘ ਨੇ ਵੀ ਉੱਥੇ ਨੌਕਰੀ ਕਰਨ ਦੀ ਕਹਿ ਲਈਏ ਵੀ ਪੇਸ਼ਕਸ਼ ਕਬੂਲ ਕਰ ਲਈ। ਉਹਨਾਂ ਦੀ ਤਨਖਾਹ ਹੁਣ 100 ਰੁਪਈਆ ਮਹੀਨਾ ਸੀ। ਦਿੱਲੀ ਕਲੱਬ ਦਾ ਸਮਝੌਤਾ ਸਿਰਫ ਇੱਕ ਸਾਲ ਲਈ ਸੀ ਤੇ ਕਲਾਰਕ ਨੇ ਜਲਦੀ ਹੀ ਨਵੇਂ ਕਾਰੋਬਾਰ ਦੀ ਤਲਾਸ਼ ਸ਼ੁਰੂ ਕਰਤੀ। ਸ਼ਿਮਲਾ 'ਚ ਕਾਰਲਟਨ ਹੋਟਲ ਖਤਮ ਹੋ ਚੁੱਕਿਆ ਸੀ ਤਾਂ ਕਲਾਰਕ ਉਹਨੂੰ ਲੀਜ਼ ਤੇ ਲੈਣਾ ਚਾਹੁੰਦਾ ਸੀ, ਪਰ ਉਹਨਾਂ ਨੂੰ ਅਜਿਹੇ ਬੰਦੇ ਦੀ ਲੋੜ ਸੀ ਜੋ ਉਹਨਾਂ ਦੀ ਜ਼ਮਾਨਤ ਜਾਂ ਜ਼ਿੰਮੇਵਾਰੀ ਨਿਭਾ ਸਕੇ, ਭਰ ਸਕੇ।
ਮੋਹਨ ਨੇ ਪਿਰਾਮਲ ਨੂੰ ਦੱਸਿਆ, ਕਹਿੰਦਾ ਮੈਂ ਆਪਣੇ ਕੁਝ ਅਮੀਰ ਰਿਸ਼ਤੇਦਾਰਾਂ ਤੇ ਦੋਸਤਾਂ ਨਾਲ ਸੰਪਰਕ ਕੀਤਾ। ਕਾਰਲਟਨ ਹੁਣ ਕਲਾਰਕ ਹੋਟਲ ਬਣ ਗਿਆ। 5 ਸਾਲ ਬਾਅਦ ਕਲਾਰਕ ਨੇ ਰਿਟਾਇਰ ਹੋਣ ਅਤੇ ਹੋਟਲ ਨੂੰ ਵੇਚਣ ਦਾ ਫੈਸਲਾ ਕਰ ਲਿਆ। ਉਹਨਾਂ ਨੇ ਮੈਨੂੰ ਇਹ ਕਹਿ ਕੇ ਪੇਸ਼ਕਸ਼ ਕੀਤੀ ਕਿ ਉਹ ਹੋਟਲ ਚਲਾਉਣ ਲਈ ਕਿਸੇ ਅਜਿਹੇ ਬੰਦੇ ਨੂੰ ਤਰਜੀਹ ਦੇਣਗੇ ਜੋ ਉਹਦੀ ਰਵਾਇਤ ਅਤੇ ਪ੍ਰਦਰਸ਼ਨ ਨੂੰ ਉਸੇ ਤਰ੍ਹਾਂ ਬਰਕਰਾਰ ਰੱਖ ਸਕੇ। ਜ਼ਰੂਰੀ ਰਕਮ ਲਈ ਮੈਨੂੰ ਕਹਿੰਦਾ ਆਪਣੀ ਕੁਝ ਜਾਇਦਾਦ ਅਤੇ ਆਪਣੀ ਪਤਨੀ ਦੇ ਸੋਨੇ ਦੇ ਗਹਿਣਿਆਂ ਨੂੰ ਗਹਿਣੇ ਰੱਖਣਾ ਪਿਆ। ਮੈਂ ਕਲਾਰਕ ਹੋਟਲ ਦੀ ਮਾਲਕੀ ਆਪਣੇ ਇੱਕ ਮਿਹਰਬਾਨ ਚਾਚੇ ਦੀ ਮਦਦ ਨਾਲ ਸੰਭਾਲ ਲਈ, ਜੋ ਪਹਿਲਾਂ ਮੇਰੇ ਨਾਲ ਖੜ੍ਹੇ ਸਨ। 14 ਅਗਸਤ 1934 ਤੱਕ ਮੋਹਨ ਸਿੰਘ ਕਲਾਰਕ ਦੇ ਦਿੱਲੀ ਤੇ ਸ਼ਿਮਲਾ 'ਚ ਹੋਟਲਾਂ ਦੇ ਕੱਲੇ-ਕੱਲੇ ਮਾਲਕ ਬਣ ਚੁੱਕੇ ਸਨ। ਮੋਹਨ ਸਿੰਘ ਤੇ ਉਹਨਾਂ ਦੀ ਪਤਨੀ ਹੋਟਲ ਲਈ ਮੀਟ ਅਤੇ ਸਬਜ਼ੀਆਂ ਆਪ ਖਰੀਦਦੇ ਤੇ ਇਸ ਤਰ੍ਹਾਂ ਉਹਨਾਂ ਨੇ ਬਿੱਲ 50% ਘਟਾ ਲਿਆ। ਹੌਲੀ-ਹੌਲੀ ਦਾਰਜੀਲਿੰਗ, ਚੰਡੀਗੜ੍ਹ ਤੇ ਕਸ਼ਮੀਰ 'ਚ ਹੋਰ ਹੋਟਲਾਂ ਦਾ ਵਾਧਾ ਹੋਇਆ। ਮੋਹਨ ਸਿੰਘ ਕਹਿੰਦਾ ਕਿ ਮੈਂ ਆਪਣੇ ਹੋਟਲ ਬਣਾਉਣ ਬਾਰੇ ਸੋਚਣਾ ਸ਼ੁਰੂ ਕੀਤਾ ਤੇ ਪਹਿਲੀ ਕੋਸ਼ਿਸ਼ ਓਡੀਸ਼ਾ ਦੇ ਗੋਪਾਲਪੁਰ ਆਨ ਸੀ। ਇਹਦੇ ਵਿੱਚ ਇੱਕ ਛੋਟਾ ਜਿਹਾ ਹੋਟਲ ਸੀ ਗੋਪਾਲਪੁਰ ਆਨ। ਉਹਨਾਂ ਦਾ ਕਹਿਣਾ ਸੀ ਕਿ ਇਹ ਇੱਕ ਅਜੀਬ ਇਤਫਾਕ ਹੈ ਕਿ ਉਹਨਾਂ ਦੇ ਜੀਵਨ ਦਾ ਲਗਭਗ ਹਰ ਮੋੜ ਕਿਸੇ ਨਾ ਕਿਸੇ ਮਹਾਮਾਰੀ ਨਾਲ ਜੁੜਿਆ ਹੋਇਆ ਹੈ। ਸੰਨ 93 ਚ ਕੋਲਕਾਤਾ 'ਚ ਹੈਜ਼ੇ ਦੀ ਮਹਾਮਾਰੀ ਫੈਲੀ ਸੀ। ਜਾਇਦਾਦ ਦੇ ਖੇਤਰ 'ਚ ਸਿਰਕੱਢ ਮੰਨੇ ਜਾਂਦੇ ਆਰਮੀਨੀ ਮੂਲ ਦੇ ਸਟੀਫਨ ਆਰਾਥੋਨ ਦਾ ਗ੍ਰੈਂਡ ਹੋਟਲ 100 ਤੋਂ ਜ਼ਿਆਦਾ ਵਿਦੇਸ਼ੀ ਮਹਿਮਾਨਾਂ ਦੀ ਮੌਤ ਹੋਣ ਤੋਂ ਬਾਅਦ ਬੰਦ ਕਰ ਦਿੱਤਾ ਗਿਆ ਸੀ। ਇੱਥੋਂ ਤੱਕ ਕਿ ਲੋਕ ਕੋਲਕਾਤਾ ਜਾਣ ਤੋਂ ਵੀ ਡਰਦੇ ਸਨ। ਆਪਣੇ ਪੁਰਾਣੇ ਵਿਸ਼ਵਾਸ ਅਤੇ ਦ੍ਰਿੜਤਾ ਨਾਲ ਉਹ ਇਸ ਹੋਟਲ ਨੂੰ ਸਫਲ ਬਣਾਉਣ 'ਚ ਕਾਮਯਾਬ ਹੋਇਆ। ਸੰਨ 1939 'ਚ ਦੂਜੇ ਵਿਸ਼ਵ ਯੁੱਧ ਦੀ ਸ਼ੁਰੂਆਤ ਦੇ ਨਾਲ ਹੀ ਕੋਲਕਾਤਾ ਫੌਜੀਆਂ ਨਾਲ ਭਰ ਗਿਆ। ਬ੍ਰਿਟਿਸ਼ ਫੌਜ ਰਹਿਣ ਲਈ ਜਗ੍ਹਾ ਲੱਭ ਰਹੀ ਸੀ। ਮੋਹਨ ਸਿੰਘ ਕਹਿੰਦਾ, ਮੈਂ ਤੁਰੰਤ ਹਰ ਵਿਅਕਤੀ ਲਈ 10 ਰੁਪਈਏ ਕਿਰਾਏ ਦੇ ਹਿਸਾਬ ਨਾਲ 1500 ਫੌਜੀਆਂ ਦੇ ਠਹਿਰਨ ਅਤੇ ਖਾਣ ਪੀਣ ਦਾ ਬੰਦੋਬਸਤ ਕਰਤਾ। ਮੈਂ 1500 ਰੁਪਈਆ ਮਹੀਨੇ ਦੀ ਤਨਖਾਹ ਤੇ ਮਿਸਟਰ ਗਰੂਵ ਨੂੰ ਕਹਿੰਦਾ ਮੈਨੇਜਰ ਰੱਖ ਲਿਆ, ਜਿਨ੍ਹਾਂ ਨੇ ਸੇਸਲ ਹੋਟਲ ਵਿੱਚ ਮੈਨੂੰ 50 ਰੁਪਏ ਮਹੀਨੇ ਤੇ ਪਹਿਲੀ ਨੌਕਰੀ ਦਿੱਤੀ ਸੀ। ਅੱਜ ਉਹ ਇਹਦਾ ਮੈਨੇਜਰ ਸੀ। ਦੇਖ ਲਓ, ਇਹ ਹੋਟਲ ਚਲਾਉਣਾ ਉਹਨਾਂ ਦੇ ਵਪਾਰ ਦਾ ਇੱਕ ਮਹੱਤਵਪੂਰਨ ਪੜਾਅ ਸੀ। ਸੰਨ 1941 ਚ ਭਾਰਤ ਸਰਕਾਰ ਨੇ ਉਹਨਾਂ ਨੂੰ ਭਾਰਤੀ ਹੋਟਲ ਉਦਯੋਗ ਦੀ ਸੇਵਾ ਦੇ ਸਨਮਾਨ 'ਚ ਰਾਏ ਬਹਾਦਰ ਦੇ ਖਿਤਾਬ ਨਾਲ ਨਿਵਾਜਿਆ।
ਸੰਨ 1943 'ਚ ਮੋਹਨ ਸਿੰਘ ਨੇ Associated Hotels of India Limited ਦੇ ਸ਼ੇਅਰ ਖਰੀਦ ਕੇ ਰਾਵਲਪਿੰਡੀ, ਪਿਸ਼ਾਵਰ, ਲਾਹੌਰ, ਮਰੀ ਤੇ ਦਿੱਲੀ 'ਚ ਬਣੇ ਹੋਟਲਾਂ ਦੀ ਇੱਕ ਵੱਡੀ ਚੇਨ ਦੀ ਮਾਲਕੀ ਪ੍ਰਾਪਤ ਕਰ ਲਈ। ਹੋਰ ਤਾਂ ਹੋਰ ਕੰਪਨੀ ਦੀ ਮਾਲਕੀ ਦੇ ਨਾਲ ਉਹ ਹੋਟਲ ਵੀ ਉਹਨਾਂ ਨੇ ਖਰੀਦ ਲਿਆ ਸੀ ਜਿੱਥੇ ਉਹਨਾਂ ਨੇ ਆਪਣੀ ਪਹਿਲੀ ਨੌਕਰੀ ਕਰੀ ਸੀ। ਵੰਡ ਤੋਂ ਬਾਅਦ 1961 ਤੱਕ ਰਾਵਲਪਿੰਡੀ 'ਚ ਫਲੈਸ਼ਮੈਨਸ, ਲਾਹੌਰ 'ਚ ਫਿਲਟੀਜ਼, ਪਿਸ਼ਾਵਰ 'ਚ ਡੈਂਸ ਅਤੇ ਮਰੀ 'ਚ ਸੇਸਲ ਇਸੀ ਇਹ ਕੰਪਨੀ ਦੇ ਕੋਲ ਸਨ। ਬਾਅਦ 'ਚ ਉਹਦਾ ਐਸੋਸੀਏਟਿਡ ਹੋਟਲਜ਼ ਆਫ ਪਾਕਿਸਤਾਨ ਨਾਂ ਦੀ ਕੰਪਨੀ 'ਚ ਰਲੇਵਾਂ ਕਰ ਦਿੱਤਾ ਗਿਆ, ਪਰ ਉਹ ਤੋਂ ਬਾਅਦ ਵਧੇਰੇ ਸ਼ੇਅਰ ਓਬਰਾਏ ਪਰਿਵਾਰ ਦੇ ਕੋਲ ਹੀ ਸਨ। ਹਾਲਾਂਕਿ 1965 ਦੇ ਪਾਕਿਸਤਾਨ ਭਾਰਤ ਯੁੱਧ ਤੋਂ ਬਾਅਦ ਉਹਨਾਂ ਸਾਰੇ ਹੋਟਲਾਂ ਨੂੰ ਦੁਸ਼ਮਣ ਦੀ ਜਾਇਦਾਦ ਐਲਾਨ ਕੇ ਜ਼ਬਤ ਕਰ ਲਿਆ ਗਿਆ ਸੀਗਾ। ਹਾਲਾਂਕਿ ਪਾਕਿਸਤਾਨ ਦੇ ਤਤਕਾਲੀ ਰਾਸ਼ਟਰਪਤੀ ਜਨਰਲ ਜ਼ਿਆ ਉਲ ਹੱਕ ਨੇ ਉਹਨਾਂ ਨੂੰ ਉਹਨਾਂ ਦੀ ਜਾਇਦਾਦ ਵਾਪਸ ਕਰਨ ਦਾ ਵਾਅਦਾ ਕੀਤਾ ਸੀ, ਪਰ ਮੋਹਨ ਸਿੰਘ ਦੀ ਉਹਨਾਂ ਨਾਲ ਮੁਲਾਕਾਤ ਤੋਂ ਪਹਿਲਾਂ ਹੀ ਉਹਨਾਂ ਦੀ ਹਵਾਈ ਹਾਦਸੇ 'ਚ ਮੌਤ ਹੋ ਗਈ ਸੀ। ਮੋਹਨ ਸਿੰਘ ਓਬਰਾਏ ਨੇ ਭਾਰਤੀ ਹੋਟਲ ਉਦਯੋਗ ਨੂੰ 20ਵੀਂ ਸਦੀ ਦੀਆਂ ਲੋੜਾਂ ਦੇ ਹਿਸਾਬ ਨਾਲ ਢਾਲਿਆ। ਉਹ ਭਾਰਤ ਦੇ ਕੋਨਰਾਡ ਹਿਲਟਨ ਕਹਾਏ। ਉਹ ਮਾੜੀ ਹਾਲਤ 'ਚ ਹੋਈਆਂ ਤੇ ਘੱਟ ਕੀਮਤ ਵਾਲੀਆਂ ਜਾਇਦਾਦਾਂ ਨੂੰ ਤਲਾਸ਼ਣ ਤੇ ਉਹਨਾਂ ਦੇ ਆਧੁਨਿਕੀਕਰਨ 'ਚ ਮੁਹਾਰਤ ਰੱਖਦੇ ਸੀ। ਉਹਨੇ ਪੁਰਾਣੇ ਤੇ ਖਸਤਾ ਹਾਲ ਮਹਿਲਾਂ, ਇਤਿਹਾਸਕ ਸਮਾਰਤਾਂ ਤੇ ਇਮਾਰਤਾਂ ਨੂੰ ਸ਼ਾਨਦਾਰ ਹੋਟਲ ਮਾ ਬਦਲਤਾ, ਜਿਵੇਂ ਕੋਲਕਾਤਾ 'ਚ ਦੀ ਓਬਰਾਏ ਗ੍ਰੈਂਡ, ਕਾਹਿਰਾ 'ਚ ਇਤਿਹਾਸਕ ਮੀਨਾ ਹਾਊਸ ਤੇ ਆਸਟ੍ਰੇਲੀਆ 'ਚ ਦਾ ਵਿੰਡਸਰ। ਸ਼ਿਮਲਾ 'ਚ ਓਬਰਾਏ ਸੇਸਲ ਦੀ ਇਮਾਰਤ 20ਵੀਂ ਸਦੀ ਦੀ ਸ਼ੁਰੂਆਤ 'ਚ ਬਣਾਈ ਗਈ ਸੀ। ਇਸ ਨੂੰ ਵੱਡੇ ਅਤੇ ਪੇਚੀਦਾ ਡਿਜ਼ਾਈਨ ਅਤੇ ਸਜਾਵਟ ਦੇ ਬਾਅਦ ਅਪ੍ਰੈਲ 97 'ਚ ਦੁਬਾਰਾ ਖੋਲ੍ਹਿਆ ਗਿਆ। ਭਾਰਤ, ਸ਼੍ਰੀਲੰਕਾ, ਨੇਪਾਲ, ਮਿਸਰ, ਆਸਟ੍ਰੇਲੀਆ ਤੇ ਹੰਗਰੀ 'ਚ ਲਗਭਗ 35 ਲਗਜ਼ਰੀ ਹੋਟਲਾਂ ਦੇ ਨਾਲ ਓਬਰਾਏ ਗਰੁੱਪ ਟਾਟਾ ਗਰੁੱਪ ਤੋਂ ਬਾਅਦ ਭਾਰਤ ਦੀ ਦੂਜੀ ਸਭ ਤੋਂ ਵੱਡੀ ਹੋਟਲ ਕੰਪਨੀ ਬਣ ਗਈ। ਉਹਦੀ ਅਗਵਾਈ 'ਚ ਓਬਰਾਏ ਗਰੁੱਪ 'ਚ ਹੋਟਲ ਦਾ ਆਪਣਾ ਦੂਜਾ ਬ੍ਰਾਂਡ ਟਰਾਈਡੈਂਟ ਲਿਆਂਦਾ ਗਿਆ। ਟਰਾਈਡੈਂਟ 5 ਸਟਾਰ ਹੋਟਲ ਸਨ। ਇਸ ਗਰੁੱਪ ਦਾ ਇੱਕ ਹੋਰ ਮਹੱਤਵਪੂਰਨ ਪੜਾਅ 1966 'ਚ Oberoi School of Hotel Management ਦੀ ਸਥਾਪਨਾ ਸੀ। ਇਹ ਸਕੂਲ ਹੁਣ The Oberoi Centre of Learning and Development ਦੇ ਨਾਂ ਨਾਲ ਜਾਣਿਆ ਜਾਂਦਾ ਤੇ ਮਹਿਮਾਨ ਨਿਵਾਜ਼ੀ ਲਈ ਉੱਚ ਪੱਧਰੀ ਟ੍ਰੇਨਿੰਗ ਮੁਹੱਈਆ ਕਰਵਾਉਂਦਾ ਹੈ। ਆਪਣੇ ਹੋਟਲ 'ਚ ਔਰਤਾਂ ਨੂੰ ਨੌਕਰੀ ਦੇਣ ਅਤੇ ਗੁਣਵੱਤਾ ਨੂੰ ਕਾਇਮ ਰੱਖਣ ਲਈ ਉਹਨਾਂ ਨੇ ਹੋਰ ਖੇਤਰਾਂ ਵਿੱਚ ਵੀ ਕਹਿ ਲਈਏ ਵੀ ਹੱਥ ਅਜਮਾਇਆ। ਓਬਰਾਏ ਗਰੁੱਪ ਨੇ 1959 ਦੇ ਵਿੱਚ ਪਹਿਲੀ ਵਾਰ ਭਾਰਤ 'ਚ ਫਲਾਈਟ ਕੇਟਰਿੰਗ ਸ਼ੁਰੂ ਕੀਤੀ। ਮੋਹਨ ਸਿੰਘ ਓਬਰਾਏ 1962 ਵਿੱਚ ਰਾਜ ਸਭਾ ਲਈ ਚੁਣੇ ਗਏ। ਸੰਨ 67 'ਚ ਲੋਕ ਸਭਾ ਦੀ ਚੋਣ 'ਚ ਖੜ੍ਹੇ ਹੋਏ ਤੇ 46,000 ਤੋਂ ਜ਼ਿਆਦਾ ਵੋਟਾਂ ਨਾਲ ਜਿੱਤੇ। ਸਾਲ 2001 ਦੇ ਵਿੱਚ ਭਾਰਤ ਸਰਕਾਰ ਨੇ ਉਹਨਾਂ ਦੇ ਦੇਸ਼ ਦੇ ਤੀਜੇ ਵੱਡੇ ਨਾਗਰਿਕ ਸਨਮਾਨ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ। ਬਾਚੀ ਕਰਕਰੀਆ ਨੇ ਮੋਹਨ ਸਿੰਘ ਓਬਰਾਏ ਦੀ ਜੀਵਨੀ Dare to Dream: A Life of Rai Bahadur Mohan Singh Oberoi ਦੇ ਨਾਮ ਨਾਲ ਲਿਖੀ ਹੈ। ਉਹਦੇ ਅਨੁਸਾਰ MBA ਤੋਂ ਬਿਨਾਂ ਉਹਨਾਂ ਨੇ ਆਪਣੀ ਹੈਂਡਸ ਔਨ ਸਟਾਈਲ ਅਤੇ ਮੈਨੇਜਮੈਂਟ ਹਾਈ ਵਾਕ ਥਰੂ ਇਹ ਬਣਾਈ। 1934 ਚ ਸ਼ਿਮਲਾ ਦੇ 50 ਕਮਰਿਆਂ ਵਾਲੇ ਕਲਾਰਕ ਦੇ ਆਪਣੇ ਪਹਿਲੇ ਹੋਟਲ 'ਚ ਉਹਨਾਂ ਨੇ ਕਿਚਨ ਤੋਂ ਮਹਿਮਾਨਾਂ ਦੇ ਫਲੋਰ ਤੱਕ ਖਾਣਾ ਲੈ ਕੇ ਜਾਣ ਲਈ ਲਿਫਟ ਤਿਆਰ ਕੀਤੀ। ਕਿਚਨ 'ਚ ਚਹਿਲ ਕਦਮੀ ਕਰਦੇ ਹੋਏ ਉਹਨਾਂ ਨੇ ਦੇਖਿਆ ਕਿ ਮੱਖਣ ਦੇ ਬਚੇ ਹੋਏ ਟੁਕੜੇ ਕੂੜੇ 'ਚ ਸੁੱਟੇ ਜਾ ਰਹੇ। ਇਹਦੀ ਥਾਂ ਉਹਨਾਂ ਨੇ ਉਹਨਾਂ ਟੁਕੜਿਆਂ ਨੂੰ ਸਵਾਦਲੀ ਪੇਸਟਰੀ ਬਣਾਉਣ ਲਈ ਦੁਬਾਰਾ ਵਰਤਣ ਦਾ ਫੈਸਲਾ ਕੀਤਾ। ਉਹ ਅਤੇ ਈਸ਼ਰਾਨ ਖਰੀਦਦਾਰੀ ਅਤੇ ਗਹਿਰੀ ਨਜ਼ਰ ਰੱਖ ਰਹੇ ਸੀ ਖਰੀਦਦਾਰੀ ਤੇ। ਦਹਾਕਿਆਂ ਬਾਅਦ ਲਗਭਗ 90 ਸਾਲ ਦੀ ਉਮਰ ਵਿੱਚ ਵੀ ਉਹ ਆਪਣੇ ਪੁੱਤ ਪ੍ਰਿਥਵੀ ਰਾਜ ਵਿੱਕੀ ਦੀ ਲੰਬੀ ਬਿਮਾਰੀ ਦੇ ਦੌਰਾਨ ਖੁਸ਼ੀ-ਖੁਸ਼ੀ ਕੰਮ ਤੇ ਪਰਤ ਆਏ। ਉਹਨਾਂ ਨੇ ਦਿੱਲੀ ਦੇ ਹੋਟਲ 'ਚ ਗਰਮ ਪਾਣੀ ਦੇ ਥਰਮੋਸਟੇਟ ਦੀ ਥੋੜ੍ਹੀ ਜਿਹੀ ਐਡਜਸਟਮੈਂਟ ਦੱਸੀ। ਮਹਿਮਾਨਾਂ ਨੇ ਧਿਆਨ ਵੀ ਨਹੀਂ ਦਿੱਤਾ, ਪਰ ਇਹਦੇ ਨਾਲ ਬਿਜਲੀ ਦੇ ਬਿੱਲ 'ਚ ਕਾਫੀ ਫਰਕ ਪਿਆ। ਉਹ ਪਾਣੀ ਦੇ ਗਲਾਸ ਦੇ ਤਲ ਤੋਂ ਲੈ ਕੇ ਗੁਲਦਾਨ 'ਚ ਗੁਲਾਬ ਦੀ ਉਚਾਈ ਤੱਕ ਸਭ ਕੁਝ ਦੱਸਦੇ ਸਨ। ਪੈਸੇ ਤੇ ਕੰਮ 'ਚ ਸਬੰਧ। ਬਾਚੀ ਕਰਕਰੀਆ ਲਿਖਦਾ, ਉਹ ਕਹਿੰਦਾ ਕਿਹਾ ਜਾਂਦਾ ਕਿ ਉਹ ਇਕੱਲੇ ਗੈਰ ਸ਼ਾਹੀ ਵਿਅਕਤੀ ਸਨ ਜਿਨ੍ਹਾਂ ਨੇ ਆਪਣੇ ਫਾਰਮ ਤੇ ਆਪਣਾ ਨਿੱਜੀ ਸ਼ਮਸ਼ਾਨ ਘਾਟ ਬਣਵਾਇਆ ਸੀ। ਇੱਕ ਸ਼ਾਂਤ ਦਰੱਖਤਾਂ ਨਾਲ ਢਕਿਆ ਹੋਇਆ ਸੈਂਡਸਟੋਨ ਦੀ ਜਗ੍ਹਾ ਜਿਸ ਤੇ ਰਾਜਪੂਤ ਸ਼ੈਲੀ ਦੀਆਂ ਛਤਰੀਆਂ ਸਨ, ਪਰ ਉਹਨੂੰ 84 ਵਿੱਚ ਬੇਟੇ ਤਿਲਕ ਰਾਜ ਟਿੱਕੀ ਅਤੇ 4 ਸਾਲ ਬਾਅਦ ਆਪਣੀ ਪਤਨੀ ਲਈ ਵਰਤਣਾ ਪਿਆ। ਮੋਹਨ ਸਿੰਘ ਨੇ ਆਪਣੇ ਜਨਮ ਦੇ ਸਾਲ ਨੂੰ 1898 ਤੋਂ 1900 ਮਾ ਬਦਲਤਾ ਸੀ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਉਹਨਾਂ ਨੂੰ 19ਵੀਂ ਸਦੀ ਦਾ ਵਿਅਕਤੀ ਸਮਝਿਆ ਜਾਵੇ। ਇਹ ਰਾਜ ਰਾਜ ਹੀ ਰਹਿ ਸਕਦਾ ਸੀ ਜੇਕਰ ਉਹਨਾਂ ਦੇ ਬੇਟੇ ਵਿੱਕੀ ਆਪਣੀ ਇੱਛਾ ਤੇ ਕਾਬੂ ਪਾ ਲੈਂਦੇ। 98 'ਚ ਉਹਨਾਂ ਨੇ ਇਹਨੂੰ ਠੀਕ ਕਰਵਾ ਦਿੱਤਾ, ਕਿਉਂਕਿ ਉਹ ਨਹੀਂ ਚਾਹੁੰਦੇ ਸਨ ਕਿ ਉਹਨਾਂ ਦੇ ਪਿਤਾ ਦੇ 100 ਸਾਲ ਬਿਨਾਂ ਕਿਸੇ ਜਸ਼ਨ ਤੋਂ ਗੁਜ਼ਰ ਜਾਣ। ਰਾਏ ਬਹਾਦਰ ਮੋਹਨ ਸਿੰਘ ਓਬਰਾਏ 104 ਸਾਲ ਦੀ ਉਮਰ 'ਚ ਦੁਨੀਆ ਨੂੰ ਅਲਵਿਦਾ ਆਖ ਗਏ ਸਨ।
ਮੋਹਨ ਸਿੰਘ ਦੀ ਸੋਚ ਇਹ ਸੀ ਕਿ ਜੇਕਰ ਤੁਸੀਂ ਸਿਰਫ ਪੈਸੇ ਬਾਰੇ ਸੋਚਦੇ ਹੋ ਤਾਂ ਤੁਸੀਂ ਸਹੀ ਕੰਮ ਨਹੀਂ ਕਰੋਗੇ, ਪਰ ਜੇਕਰ ਤੁਸੀਂ ਸਹੀ ਕੰਮ ਕਰਦੇ ਹੋ ਤਾਂ ਪੈਸਾ ਆਪਣੇ ਆਪ ਤੁਹਾਡੇ ਕੋਲ ਆਏਗਾ। ਤਾਂ ਦੋਸਤੋ, ਇਹ ਸੀ ਮੋਹਨ ਸਿੰਘ ਬਾਰੇ ਜਾਣਕਾਰੀ। ਹੈ ਸੀ ਕਮਾਲ ਦਾ ਬੰਦਾ, ਦੇਖ ਲਓ 50 ਰੁਪਏ 'ਚ ਲੱਗਿਆ ਸੀ ਨੌਕਰੀ ਤੇ, ਤੇ ਹੁਣ ਦੁਨੀਆ ਭਰ 'ਚ 35 36 ਤਾਂ ਹੁਣ ਤਾਂ ਬੰਦੇ ਹੋਣੇ, ਪਤਾ ਨਹੀਂ ਕਿੰਨੇ ਕੁ ਹੋਟਲ ਹੈ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਦਿਲਚਸਪ ਜੀ, ਉਦੋਂ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ।